ਅਹਿਮ ਖਬਰਾਂ ਤੋਂ ਪਹਿਲਾਂ ਇੱਕ ਗੱਲ ਮੈਂ ਕਰਨੀ ਚਾਹਣਾ, ਹਾਥਰਸ ਵਾਲੀ।
ਜੀ ਜ਼ਰੂਰ। ਜੀ ਜੀ
ਸਭ ਨੂੰ ਪਤਾ ਹੈ ਕਿ ਬੜਾ ਹੀ ਭਿਆਨਕ ਤੇ ਦਰਦਨਾਕ ਜਿਹੜਾ ਉੱਥੇ ਹਾਦਸਾ ਵਾਪਰਿਆ।
ਜੀ
ਇਹ ਇਸ ਤਰ੍ਹਾਂ ਦੀ ਧਾਰਮਿਕ ਅੰਧਤਾ, ਇਸ ਤਰ੍ਹਾਂ ਦਾ ਦੁਖਾਂਤ ਆਪਣੇ ਦੇਸ਼ 'ਚ ਵਾਰੀ-ਵਾਰੀ ਕਿਉਂ ਘਟਿਤ ਹੁੰਦਾ ਰਹਿੰਦਾ ਹੈ?
ਜੀ ਜੀ ਦੇਖੋ, ਸ਼ਰਧਾ ਦਾ ਦੇਸ਼ ਹੈ, ਆਸਥਾ ਦਾ ਦੇਸ਼ ਹੈ, ਤੇ ਉਧਰੋਂ ਨਲਾਇਕੀਆਂ ਜੋ ਕਰਦਾ ਪ੍ਰਸ਼ਾਸਨ, ਅਮਲਾ, ਉਹਨਾਂ ਦਾ ਦੇਸ਼ ਹੈ।
ਜੀ। ਹੂੰ ਜੀ। ਹੂੰ
ਤਾਂ ਫਿਰ ਜਦੋਂ ਦੋਏ ਚੀਜ਼ਾਂ ਹੈਗੀਆਂ ਨੇ, ਮੌਜੂਦ ਨੇ, ਤੇ ਇਸ ਤਰ੍ਹਾਂ ਦੇ ਹਾਦਸੇ ਫਿਰ ਸੰਭਵ ਆ।
ਜੀ। ਹੂੰ ਹੂੰ
ਵੇਖੋ, ਮੈਂ ਉਹੀ ਕਾਗਜ਼ ਕੱਢ ਰਿਹਾ ਸੀ, ਮੈਂ ਹਾਦਸਿਆਂ ਦੀ ਇੱਕ ਲਿਸਟ ਬਣਾਈ ਆ। ਤੁਸੀਂ ਦੇਖੋ ਕਿ ਮਹਾਰਾਸ਼ਟਰ ਦੇ ਵਿੱਚ ਸਤਰਾ ਜ਼ਿਲ੍ਹੇ ਦੇ ਵਿੱਚ ਮੰਦਾਰ ਦੇਵੀ ਮੰਦਿਰ 'ਚ ਭਾਜੜ ਹੁੰਦੀ ਆ, ਤਿੰਨ ਸੌ ਚਾਲੀ ਮਰਦੇ ਆ, ਸਾਲ ਆ ਦੋ ਹਜ਼ਾਰ ਪੰਜ।
ਜੀ। ਹੂੰ
ਦੋ ਹਜ਼ਾਰ ਅੱਠ 'ਚ ਆ ਜੋ ਰਾਜਸਥਾਨ ਦੇ ਜੋਧਪੁਰ 'ਚ ਚਮੁੰਡਾ ਦੇਵੀ ਮੰਦਿਰ 'ਚ ਬੰਬ ਦੀ ਬੰਬ ਦੀ ਅਫਵਾਹ ਫੈਲ ਜਾਂਦੀ ਆ, ਭਾਜੜ ਪੈਂਦੀ ਆ, ਢਾਈ ਸੌ ਬੰਦਾ ਉੱਥੇ ਮਰ ਜਾਂਦਾ।
ਜੀ। ਹੂੰ ਹੂੰ ਹੂੰ
ਦੋ ਹਜ਼ਾਰ ਅੱਠ 'ਚ ਆ ਜੋ ਹਿਮਾਚਲ ਦੇ ਵਿੱਚ ਨੈਣਾ ਦੇਵੀ ਮੰਦਿਰ ਦੇ ਵਿੱਚ ਇੱਕ ਸੌ ਛਿਆਲੀ ਮੌਤਾਂ ਹੁੰਦੀਆਂ ਨੇ।
ਜੀ।
ਦੋ ਹਜ਼ਾਰ ਪੰਦਰਾਂ 'ਚ ਆ ਜੋ ਐਮਪੀ ਦੇ ਗੋਦਾਵਰੀ ਨਦੀ ਦੇ ਘਾਟ ਤੇ ਭਾਜੜ ਹੁੰਦੀ ਆ, ਸਤਾਈ ਜਿਹੜੇ ਸ਼ਰਧਾਲੂ ਸੀ ਉੱਥੇ ਮਰ ਜਾਂਦੇ ਆ। ਵੀਹ ਸੌ ਬਾਈ ਦੇ ਵਿੱਚ ਮਾਤਾ ਵੈਸ਼ਨੋ ਦੇਵੀ ਯਾਨੀ ਹਿਮਾਚਲ ਪ੍ਰਦੇਸ਼ ਦੇ ਵਿੱਚ ਫਿਰ ਭਾਜੜ ਹੁੰਦੀ ਆ, ਬਾਰਾਂ ਮੌਤਾਂ ਹੁੰਦੀਆਂ। ਇਹ ਕੁਝ ਕੁ ਘਟਨਾਵਾਂ ਨੇ ਜਿਹੜੀਆਂ ਅਸੀਂ ਕਹਿ ਲਓ ਕਿ ਵੱਖ-ਵੱਖ ਮੀਡੀਆ ਰਿਪੋਰਟਾਂ ਤੋਂ ਕੱਢੀਆਂ ਨੇ।
ਜੀ ਜੀ। ਹੂੰ
ਤਾਂ ਤੁਸੀਂ ਸੋਚ ਕੇ ਦੇਖੋ ਕਿ ਕਿੰਨੀ ਵਾਰੀ ਹੋ ਚੁੱਕਿਆ ਹੈ, ਨਵਾਂ ਨਹੀਂ।
ਨਵਾਂ ਨਹੀਂ।
ਵੈਸੇ ਵੀ ਜੇ ਤੁਸੀਂ ਦੇਖੋ ਕਿ ਪ੍ਰਧਾਨ ਮੰਤਰੀ ਦੀ ਇਹ ਜਿਹੜੀ ਤੀਸਰੀ ਪਾਰੀ ਹੈ, ਇਹਦਾ ਕੋਈ ਸ਼ੁਭ ਆਗਾਜ਼ ਨਹੀਂ ਹੋਇਆ।
ਜੀ, ਨਹੀਂ ਹੋਇਆ ਬਿਲਕੁਲ।
ਮਤਲਬ ਸਹੁੰ ਚੁੱਕਣ ਵੇਲੇ ਅੱਤਵਾਦੀ ਅਟੈਕ, ਫਿਰ ਇਸ ਤੋਂ ਇਲਾਵਾ ਪੁਲ ਤੇ ਜਿਹੜੇ ਉਹ ਨਦੀ 'ਚ ਡਿੱਗ ਕੇ ਖੁਦਕੁਸ਼ੀ ਕਰਨ ਲੱਗ ਪਏ ਅੱਜ ਕੱਲ੍ਹ ਮੋਦੀ ਜੀ ਦੇ ਤੀਸਰੇ ਕਾਰਜਕਾਲ ਦੇ ਵਿੱਚ, ਅੰਮ੍ਰਿਤਕਾਲ ਦੇ ਵਿੱਚ।
ਜੀ। ਹੂੰ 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 ਜੀ ਜੀ ਜੀ। ਹੂੰ ਹੂੰ
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਕੱਲ੍ਹ ਜਿਹੜਾ ਪਹਿਲਾ ਭਾਸ਼ਣ ਸੀ ਉਸ ਮੌਕੇ ਤੇ ਦੁਰਘਟਨਾ ਹੋ ਗਈ ਆ।
ਜੀ ਜੀ ਬਿਲਕੁਲ।
ਗੱਲ ਇਹ ਆ ਕਿ ਦੇਖੋ, ਹੁਣ ਜਿਹੜੀ ਤੁਸੀਂ ਆਸਥਾ ਦੀ ਗੱਲ ਕੀਤੀ ਹੈ, ਮੈਂ ਉਹਦੇ ਤੇ ਹੁਣ ਕੀ ਜਾਵਾਂ, ਲੋਕਾਂ ਦੀ ਮਰਜ਼ੀ ਆ ਬਾਈ।
ਹੂੰ
ਆਸਾਰਾਮ ਟਾਂਗਾ ਚਲਾਉਣ ਵਾਲਾ, ਮੈਂ ਉਹਦੀ ਸਾਰੀ ਹਿਸਟਰੀ ਕੀਤੀ ਹੋਈ ਆ, ਮੈਂ ਇਹਨਾਂ ਦੀ ਤਕਰੀਬਨ ਤਕਰੀਬਨ ਸਾਰਿਆਂ ਦੀ ਹਿਸਟਰੀ ਪੜ੍ਹੀ ਆ, ਰਾਮਦੇਵ ਤੋਂ ਲਾ ਆਸਾਰਾਮ ਤੱਕ।
ਜੀ ਜੀ। ਹੂੰ
ਆਸਾਰਾਮ ਟਾਂਗਾ ਚਲਾਉਂਦਾ ਸੀ, ਪੈਂਚਰ ਲਾਉਂਦਾ ਸੀਗਾ।
ਜੀ ਜੀ।
ਫਿਰ ਬਾਅਦ ਦੇ ਵਿੱਚ ਐਸਾ ਹਜ਼ੂਮ ਉਹਦੇ ਨਾਲ ਜੁੜਿਆ ਕਿ ਉਹ ਸਰਕਾਰਾਂ ਤੇ ਹਾਵੀ ਹੋ ਗਿਆ।
ਹੂੰ
ਇੱਕ ਵੇਲੇ ਮਤਲਬ ਕਿ ਸਰਕਾਰ ਝੁਕਦੀ ਸੀ, ਨਰਿੰਦਰ ਮੋਦੀ, ਨਵਜੋਤ ਸਿੰਘ ਸਿੱਧੂ, ਉਹਨਾਂ ਦੀਆਂ ਵੀਡੀਓ ਮਿਲ ਜਾਣਗੀਆਂ ਆਸਾਰਾਮ ਦੇ ਦਰਬਾਰ 'ਚ।
ਜੀ। ਹੂੰ ਹੂੰ ਜੀ ਜੀ ਜੀ।
ਰਾਮਦੇਵ ਦਾ ਵੀ ਇਹੋ ਸੀਗਾ।
ਜੀ।
ਰਾਮਦੇਵ ਨੇ, ਸ਼ਾਇਦ ਤੁਹਾਨੂੰ ਪਤਾ ਹੋਵੇਗਾ ਕਿ ਪੰਜਾਬ ਦੇ ਵਿੱਚ ਵੀ ਕੌਡੀਆਂ ਦੇ ਭਾਅ ਗਵਰਨਮੈਂਟ ਤੋਂ ਜ਼ਮੀਨ ਲਈ ਹੋਈ ਆ।
ਲਈ ਲਈ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਭ ਜਦੋਂ ਤਾਕਤਵਰ ਹੋ ਜਾਂਦੇ ਆ, ਐਸ ਜਿਹੜਾ ਪਖੰਡੀ ਆ ਬਾਬਾ ਭੋਲਾ ਬਣਿਆ ਫਿਰਦਾ ਹੈ, ਇਹਦਾ ਮਤਲਬ ਕਿ ਇੱਕ ਫੋਟੋ ਹੈ ਜਿਹੜਾ ਅਖਿਲੇਸ਼ ਦੇ ਨਾਲ ਵਾਇਰਲ ਕੀਤਾ ਜਾ ਰਿਹਾ, ਜਦ ਕਿ ਅਖਿਲੇਸ਼ ਤੋਂ ਇਲਾਵਾ ਦੂਸਰੇ ਲੀਡਰ ਵੀ ਉੱਥੇ ਜਾਂਦੇ ਰਹੇ ਨੇ।
ਹੂੰ ਹੂੰ ਜੀ। ਜੀ।
ਹੁਣ ਇਹ ਕੌਣ ਆ, ਇਹਦੇ ਤੇ ਵੀ ਝਾਤ ਮਾਰ ਲਓ। ਇਹ ਬੰਦਾ ਪੁਲਿਸ 'ਚ ਸੀਗਾ, ਪੁਲਿਸ ਦੇ ਵਿੱਚ ਵੀ ਦੱਸਦੇ ਆ ਕਿ ਐਵੇਂ ਹੱਥ ਫੜ ਲੈਂਦਾ ਸੀਗਾ, ਤੇਰੇ ਨਾਲ ਆਹ ਹੋ ਜਾਣਾ ਆ, ਤੇਰੇ ਨਾਲ ਉਹ ਹੋ ਜਾਣਾ ਆ, ਆਹ ਆ, ਤੂੰ ਇਦਾਂ ਕਰ ਲਾ, ਉਹਦਾ ਉਪਦੇਸ਼ ਦੇਣੇ ਆ।
ਹੂੰ ਜੀ। ਇਹਨਾਂ ਤੇ ਵਾਧੂ ਸਾਡੇ ਵਰਗਿਆਂ ਨੂੰ।
ਹਾਂਜੀ, ਪੁਲਿਸ ਦੇ ਵਿੱਚ ਵੀ ਇਹ ਕੰਮ ਹੁੰਦੇ ਹੀ ਆ, ਤੁਹਾਨੂੰ ਪਤਾ ਹੀ ਹੈ, ਸਰਕਾਰ ਸਰਕਾਰੀ ਖੇਤਰ ਹੋਣ ਜਾਂ ਪ੍ਰਾਈਵੇਟ ਖੇਤਰ ਹੋਣ, ਕਦੇ ਨਾ ਕਦੇ ਤੁਹਾਨੂੰ ਇਹੋ ਜਿਹੀਆਂ ਰੁਚੀਆਂ ਵਾਲੇ ਬੰਦੇ ਮਿਲ ਜਾਣਗੇ।
ਹੂੰ। ਜੀ ਜੀ ਜੀ। ਜੀ, ਮਿਲ ਜਾਂਦੇ, ਮਿਲ ਜਾਂਦੇ।
ਅੱਛਾ, ਉਸ ਤੋਂ ਬਾਅਦ ਹੋਇਆ ਕੀ ਕਿ ਇਹਨੇ ਮਤਲਬ ਕਿ ਕਿਸੇ ਜਨਾਨੀ ਨਾਲ ਕੋਈ ਭੈੜਾ ਕੰਮ ਕੀਤਾ, ਸ਼ੋਸ਼ਣ ਦਾ ਮਾਮਲਾ ਦਰਜ ਹੋਇਆ, ਇਹ ਅੰਦਰ ਚਲਾ ਗਿਆ, ਮਹਿਕਮੇ ਨੇ ਬਰਖਾਸਤ ਕਰ ਦਿੱਤਾ।
ਹੂੰ। ਹੂੰ।
ਇਹਨੇ ਆ ਕੇ ਵੇਖਿਆ, ਨੇ ਆਖਿਆ ਕੋਈ ਫਾਇਦਾ ਨਹੀਂ ਹੈਗਾ। ਪਹਿਲਾਂ ਤੇ ਬਰਖਾਸਤ ਹੋਇਆ, ਵਰਦੀ 'ਚ ਹੀ ਇਹਨੇ ਆਪਦਾ ਹੀ ਉਪਦੇਸ਼ ਤੋਰਨੇ ਸ਼ੁਰੂ ਕਰਤੇ।
ਅੱਛਾ ਜੀ।
ਮਹਿਕਮੇ ਨੇ ਇਤਰਾਜ਼ ਜਤਾਇਆ। ਫਿਰ ਇਹਨੇ ਕਹਿ ਲਓ ਕਿ ਬਈ ਸਿਪਾਹੀ ਭਰਤੀ ਹੋਇਆ ਸੀ, ਸਬ ਇੰਸਪੈਕਟਰ, ਇਹ ਕਹਿੰਦਾ ਹੁੰਦਾ ਸੀ ਮੈਂ ਵੀ ਆਰ ਐਸ ਲੈ ਗਿਆ, ਪਰ ਅਸਲ 'ਚ ਬਰਖਾਸਤ ਕੀਤਾ ਮਹਿਕਮੇ ਨੇ।
ਹੂੰ। ਜੀ ਜੀ ਜੀ।
ਉਸ ਤੋਂ ਬਾਅਦ ਪੈਂਟ ਕੋਟ ਟਾਈ ਲਾ ਕੇ ਉਪਦੇਸ਼ ਦੇਣੇ ਸ਼ੁਰੂ ਕਰ ਦਿੱਤੇ, ਆਪਦੀ ਜਨਾਨੀ ਨੂੰ ਵੀ ਨਾਲ ਬਹਾ ਲੈਂਦਾ ਸੀ।
ਹੂੰ। ਹੂੰ ਹੂੰ।
ਭੀੜਾਂ ਜੁੜਦੀਆਂ ਗਈਆਂ, ਜੁੜਦੀਆਂ ਗਈਆਂ।
ਹੂੰ।
ਇੱਕੀ 'ਚ ਇਹ ਉਦੋਂ ਚਰਚਾ 'ਚ ਆਇਆ ਸੀਗਾ ਜਦੋਂ ਕਰੋਨਾ ਕਾਲ ਦੇ ਵਿੱਚ ਆਪਾਂ ਨੂੰ ਛਿੱਤਰ ਵੱਜ ਰਹੇ ਸੀਗੇ ਤੇ ਇਹਨੇ ਪੰਜਾਹ ਹਜ਼ਾਰ ਦਾ ਇਕੱਠ ਕਰ ਲਿਆ ਸੀਗਾ।
ਹੂੰ। ਜੀ।
ਲੋਕ ਕਹਿੰਦੇ ਕਮਾਲ ਦੀ ਗੱਲ ਆ।
ਹੂੰ।
ਉਦੋਂ ਵੀ ਇਹੋ ਹੋਇਆ ਕਿ ਜੀ ਆਖੇ ਪੰਜਾਹ ਕੁ ਬੰਦਿਆਂ ਦੀ ਇਹਨੇ ਪਰਮਿਸ਼ਨ ਲਈ ਸੀ, ਪੰਜਾਹ ਹਜ਼ਾਰ ਬੰਦਾ ਆ ਗਿਆ। ਕੀ ਕਰੋਗੇ ਤੁਸੀਂ, ਪਾਵਰਫੁੱਲ ਆਦਮੀ ਆ।
ਕਿਆ ਬਾਤ। ਹੂੰ। ਜੀ।
ਉਸ ਤੋਂ ਬਾਅਦ ਆ ਹੁਣ ਜਿਹੜਾ ਬਖੇੜਾ ਹੋਇਆ, ਇਹਦੇ ਵਿੱਚ ਇਹ ਕਿਹਾ ਜਾ ਰਿਹਾ ਆ ਸੂਖਮ ਸਾਹਿਬ ਕਿ ਦੇਖੋ ਆਖੇ ਜੀ ਸੰਗਤ, ਬਾਬਾ ਜਦੋਂ ਨਿਕਲਣ ਲੱਗਾ ਸੰਗਤ ਉਹਦੇ ਪੈਰ ਛੂਹਣ ਨੂੰ ਭੱਜ ਤੁਰੀ ਆ।
ਹੂੰ।
ਦੇਖੋ ਉਹ ਗਰਮੀ 'ਚ ਤੁਸੀਂ ਮਰਨ ਡਏ ਜੇ, ਹੁਮਸ ਦੇ ਵਿੱਚ ਉੱਥੇ ਪਤਾ ਨਹੀਂ ਕਿੰਨੀ ਦੇਰ ਤੋਂ ਤੁਸੀਂ ਬੈਠੇ ਜੇ, ਕਮਬਖਤੋ ਕੀ ਉਹਦੇ ਪੈਰਾਂ 'ਚੋਂ ਆ ਤੁਹਾਨੂੰ ਪੈਰਾਂ 'ਚੋਂ ਮੌਤ ਮਿਲੀ ਆ ਉਹਦੇ 'ਚੋਂ।
ਜੀ ਜੀ ਜੀ। ਹੂੰ। ਬਿਲਕੁਲ। ਹਾਂ, ਮੌਤ ਮਿਲੀ, ਬਿਲਕੁਲ।
ਸਮਝੋ ਕੁਛ ਅੰਨੇ ਹੋਏ ਇਸ ਦੇਸ਼ ਦੇ ਕੁਝ ਵਾਸੀ ਆ ਜਿਹੜੇ, ਉਹ ਮਤਲਬ ਕਿ ਇਹੋ ਜਿਹੇ ਜਿਹੜੇ ਆਪਣੇ ਆਪ ਨੂੰ ਸਵਾਏ ਪ੍ਰਭੂ ਐਲਾਨ ਦਿੰਦੇ ਆ, ਉਹਨਾਂ ਦੇ ਮਗਰ ਤੁਰ ਪੈਂਦੇ ਆ।
ਹੂੰ। ਜੀ ਜੀ
ਇਹ ਬੰਦਾ ਇਹ ਕਹਿੰਦਾ ਕਿ ਮੇਰੀ ਵੀ ਆਰ ਐਸ ਲੈਣ ਤੋਂ ਬਾਅਦ ਭਗਵਾਨ ਦੇ ਨਾਲ ਭੇਂਟ ਵਾਰਤਾ ਹੋਈ ਹੈ।
ਜੀ।
ਕਰੋ ਗੱਲ, ਪਖੰਡ ਦਾ ਕੋਈ
ਕੱਲ੍ਹ ਮੋਦੀ ਮੋਦੀ ਸਾਹਿਬ ਕਹਿ ਰਹੇ ਸੀ, ਅੱਜ ਬਾਬਾ ਜੀ ਕਹਿ ਰਹੇ ਹੈ।
ਮੋਦੀ ਸਾਹਿਬ ਤਾਂ ਮੋਦੀ ਸਾਹਿਬ ਨੇ ਤਾਂ ਐਲਾਨੀਆ ਕਹਿ ਦਿੱਤਾ ਨਾ, ਮੋਦੀ ਸਾਹਿਬ ਨੇ ਤਾਂ ਐਲਾਨ ਹੀ ਕਰ ਦਿੱਤਾ ਹੈ ਕਿ ਭਾਈ ਉਹ ਬਾਇਓਲੋਜੀਕਲੀ ਤਾਂ ਹੈ ਹੀ ਨਹੀਂ ਹੈ।
ਹੂੰ। ਜੀ। ਹੂੰ।
ਉਹ ਉਹ ਤਾਂ ਐਲਾਨ ਹੀ ਹੋ ਗਿਆ ਨਾ ਪੂਰੇ ਸੰਸਾਰ 'ਚ, ਉੱਤੇ ਡੰਕਾ ਹੀ ਵੱਜ ਗਿਆ।
ਜੀ।
ਪਰ ਇਹ ਬੰਦਾ ਦੇਖੋ ਐਦਾਂ ਹੀ ਬੇਵਕੂਫ, ਨਲਕੇ ਲਾਏ ਸੋ
ਹੂੰ। ਜੀ।
ਐਦਾਂ ਕਤਾਰ 'ਚ ਨਲਕੇ ਲੱਗੇ, ਕਹਿੰਦਾ ਪਾਣੀ ਪੀਤੀ ਚਲੋ ਤੇ ਦੁੱਖ ਕੱਟੇ ਜਾਣੇ ਆ।
ਹੂੰ। ਕਿੰਨਾ ਢੋਂਗ ਬਣਾਇਆ ਹੋਇਆ।
ਤਾਂ ਲੋਕ ਜਾ ਕੇ ਉਹ ਨਲਕੇ ਦਾ ਪਾਣੀ ਉਹ ਆਫਰ ਜਾਂਦੇ ਪੀ ਪੀ ਕੇ ਵੀ ਕੋਈ ਰੋਗ ਰਹਿ ਨਾ ਜਾਵੇ।
ਹੂੰ। ਜੀ
ਰੋਗ ਤੇ ਨੱਬੇ ਫੀਸਦ ਤੁਹਾਡੇ ਦਿਮਾਗ ਚੋਂ ਨਿਕਲਦੇ ਨੇ।
ਜੀ ਜੀ ਜੀ।
ਨੱਬੇ ਫੀਸਦ ਮੈਂ ਕਹਿੰਦਾ ਜੇ ਦਿਮਾਗ ਚੋਂ ਨਿਕਲਦੇ ਤੇ ਸੌ ਫੀਸਦ ਤੁਹਾਡੇ ਦਿਮਾਗ ਨਾਲ ਸਹੀ ਵੀ ਹੋ ਜਾਂਦੇ ਆ, ਸੋਚ ਨਾਲ ਸਹੀ ਵੀ ਹੋ ਜਾਂਦੇ, ਪਰ ਤੁਹਾਡੀ ਸੋਚ ਹੀ ਜਿਹੜੀ ਆ ਅੰਗਹੀਣ ਹੋਈ ਪਈ ਆ, ਕੀ ਕਰੀਏ ਦੱਸੋ।
ਜੀ। ਬਿਲਕੁਲ ਬਿਲਕੁਲ।
ਤੇ ਗੱਲ ਇਹ ਆ ਕਿ ਹੁਣ ਉੱਥੇ Yogi Adityanath ਬੋਲ ਰਹੇ ਨੇ, ਐਸਾ ਵੈਸਾ ਕਰ ਰਹੇ।
ਹੂੰ।
ਜਦੋਂ ਇਹ ਭੀੜ ਨਾ ਅਸਲ ਦੇ ਵਿੱਚ ਕਹਿੰਦੇ ਬਾਬੇ ਨੂੰ ਟੁੱਟ ਕੇ ਪਈ ਆ, ਤੇ ਉਹਨੇ ਆਪਦੀ ਫੋਰਸ ਰੱਖੀ ਸੀ, ਵਲੰਟੀਅਰ ਵਗੈਰਾ ਜਿਹੜੇ ਆ, ਉਹਨਾਂ ਨੇ ਅੱਗੋਂ ਕੁੱਟੇ ਕਾਟੇ ਆ, ਬਲ ਪ੍ਰਯੋਗ ਕਹਿ ਲਓ ਕਿ ਪਤਾ ਨਹੀਂ ਪਾਣੀ ਦੀਆਂ ਵਾਛੜਾਂ ਮਾਰੀਆਂ ਕਿ ਕੀ ਕੀਤਾ।
ਹੂੰ। ਬਾਬਾ ਭੱਜ ਗਿਆ ਹੈ। ਜੀ।
ਉਦੋਂ ਭੀੜ ਜਦੋਂ ਪਿਛਾਂ ਹਟੀ ਆ, ਉਦੋਂ ਭਾਜੜ ਪੈ ਗਈ।
ਹੂੰ।
ਉਹ ਫਿਰ ਜਨਾਨੀਆਂ ਡਿੱਗ ਪਈਆਂ, ਬੱਚੇ ਡਿੱਗ ਪਏ, ਉਹ ਮਤਲਬ ਕਿ ਫਿਸਦੇ ਤੁਰੇ ਗਏ, ਫਿਸਦੇ ਤੁਰੇ ਗਏ, ਥੱਲੇ ਪੈਰਾਂ ਦੇ ਵਿੱਚ ਉਹਨਾਂ ਨੂੰ ਮਤਲਬ ਕਿ ਮਿੱਧ ਦਿੱਤਾ ਗਿਆ।
ਹੂੰ। ਜੀ। ਹੂੰ।
ਤੇ ਤੁਸੀਂ ਦੇਖੋ ਐਡਾ ਨਕਾਰਾ ਸਿਸਟਮ ਆ, ਲਾਸ਼ਾਂ ਕੋਈ ਟੈਂਪੂ 'ਚ ਲੱਦੀ ਲਈ ਜਾਂਦਾ, ਹਸਪਤਾਲ 'ਚ ਖਿਲਰੀਆਂ ਪਈਆਂ, ਤੇ ਕੁੱਲ ਮਿਲਾ ਕੇ ਉੱਥੇ ਇੰਨੀ ਭੀੜ ਤੇ ਚਾਲੀ ਪੁਲਸੀਏ ਆ, ਚਾਲੀ ਪੁਲਸੀਏ, ਉਹਨਾਂ 'ਚੋਂ ਇੱਕ ਨੂੰ ਲਾਸ਼ਾਂ ਵੇਖ ਕੇ ਦਿਲ ਦਾ ਦੌਰਾ ਪੈ ਗਿਆ।
ਜੀ। ਇਹੀ ਦੁਖਾਂਤ ਹੈ ਆਪਣੇ ਮੁਲਕ ਦਾ। ਹੂੰ।
ਕਰ ਲਓ ਗੱਲ।
ਜੀ।
ਤੇ ਹੁਣ ਵੇਖੋ ਤੁਸੀਂ ਜੋ ਇਹਦੇ ਤੇ ਅਧਿਕਾਰਤ ਬਿਆਨ ਆ ਰਿਹਾ, ਉਹ ਇਸ ਦੇਸ਼ ਦੀ ਨਾ ਕਹਿ ਲਓ ਕਿ ਤਰਾਸਦੀ ਨੂੰ ਉਜਾਗਰ ਕਰਦੇ।
ਜੀ।
ਮੈਂ ਨਾ ਕੁਛ ਇਹਨਾਂ ਦੇ ਅਫੀਸ਼ੀਅਲਸ ਦੇ ਬਿਆਨ ਨੋਟ ਕੀਤੇ ਆ।
ਜੀ ਜੀ ਜੀ।
ਕੀ ਕਹਿ ਰਿਹਾ ਜਿਹੜਾ ਮਾਨਵ ਮੰਗਲ ਕਮੇਟੀ ਵਾਲੇ ਆਯੋਜਕ ਆ, ਉਹ ਕਹਿੰਦੇ ਜੀ ਆਗਿਆ ਲਈ ਸੀਗੀ, ਮੰਨ ਰਹੇ ਆ ਜੀ।
ਹੂੰ। ਹੂੰ।
ਜਿਹੜੇ ਹੈਗੇ ਆ ਨਾ ਉੱਥੋਂ ਦੇ ਐਸਡੀਐਮ, ਉਹ ਕਹਿੰਦੇ ਜੀ ਹਾਂ ਜੀ ਆਗਿਆ ਲਈ ਸੀ, ਪੰਜਾਹ ਹਜ਼ਾਰ ਦੀ ਆਗਿਆ ਸੀ ਪਰ ਅੱਸੀ ਹਜ਼ਾਰ ਪਹੁੰਚ ਗਿਆ।
ਹੂੰ।
ਜਿਹੜਾ ਯੂਪੀ ਦਾ ਚੀਫ ਸੈਕਟਰੀ ਆ ਮਨੋਜ ਸਿੰਘ, ਉਹ ਕਹਿ ਰਿਹਾ ਅੱਸੀ ਹਜ਼ਾਰ ਦੀ ਆਗਿਆ ਸੀ, ਪਹੁੰਚ ਜ਼ਿਆਦਾ ਗਏ।
ਜੀ।
ਲਓ ਡਿਫਰੈਂਸ ਦੇਖੋ।
ਆਪਦੇ ਹੀ ਬਿਆਨ ਨਹੀਂ ਰਲਦੇ।
ਹਾਂਜੀ, ਤੇ ਜਿਹੜੇ ਥਾਣੇ ਵਾਲੇ ਆ, ਸੰਬੰਧਿਤ ਥਾਣੇ ਵਾਲੇ ਆ, ਉਹ ਕਹਿੰਦੇ ਜਿਹੜਾ ਸਾਨੂੰ ਲੈਟਰ ਆਇਆ ਉਹਦੇ ਵਿੱਚ ਭੀੜ ਵਾਲਾ ਖਾਨਾ ਹੀ ਖਾਲੀ ਸੀ।
ਹੂੰ। ਦੱਸੋ।
ਖਾਨਾ ਖਾਲੀ ਕਾਹਦਾ? ਖਾਨਾ ਤੇ ਖਰਾਬ ਹੋਇਆ ਪਿਆ ਨਾ, ਖਾਨਾ ਖਰਾਬ ਹੋ ਗਿਆ।
ਖਾਨਾ ਖਰਾਬ ਹੋ ਗਿਆ।
ਏਡੀਜੀ ਜਿਹੜੇ ਆਗਰਾ ਨੇ, ਉਹ ਕਹਿੰਦੇ ਜੀ ਕਿ ਦੇਖੋ ਗੱਲ ਇਹ ਆ ਕਿ ਪੁਲਿਸ ਵਾਲੇ ਜਿਹੜੇ ਸੀਗੇ ਉਹ ਬਾਰ-ਬਾਰ ਸਥਿਤੀ ਸੰਭਾਲ ਰਹੇ ਸੀ, ਅੰਦਰ ਦੀ ਜ਼ਿੰਮੇਵਾਰੀ ਉਹਨਾਂ ਦੀ ਆ।
ਹੂੰ। ਹੂੰ।
ਤਾਂ ਹੁਣ ਅੰਦਰ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਭ ਤੋਂ ਜ਼ਿਆਦਾ ਤੇ ਫਿਰ ਉਹਦੀ ਆ ਜਿਹਦੇ ਕੋਲ ਸੰਗਤ ਆਉਂਦੀ ਆ।
ਜ਼ਿੰਮੇਵਾਰੀ ਵਾਲਾ ਵੀ ਖਿਸਕ ਗਿਆ, ਪੁਲਿਸ ਵੀ ਖਿਸਕੀ ਜਾਂਦੀ ਹੈ, ਬਿਲਕੁਲ।
ਜ਼ਿੰਮੇਵਾਰੀ ਵਾਲਾ ਤਾਂ ਨਿਕਲ ਗਿਆ, ਉਹ ਤੇ ਫੋਨ ਫਾਨ ਬੰਦ ਕਰਕੇ ਪਤਾ ਨਹੀਂ ਵਿਜੇ ਮਾਲੀਆ ਕੋਲ ਨਿਕਲ ਗਿਆ ਹੋਵੇ।
ਹੂੰ।
ਇਹੋ ਜਿਹੇ ਬੰਦਿਆਂ ਦਾ ਕੀ ਆ।
ਆਓ ਬਿਲਕੁਲ।
ਸੋ ਇਹ ਅੰਨਾ ਜਿਹੜਾ ਪਖੰਡ ਚੱਲਦਾ ਤੇ ਅੰਨੇ ਪਖੰਡ ਦੇ ਜਿਹੜੇ ਇਹ ਅੰਨੇ ਭਗਤ ਆ, ਉਹਨਾਂ ਨੂੰ ਆ ਮਿਲਦਾ ਜੇ, ਆ ਮਿਲਦਾ।
ਹੂੰ। ਜੀ।
ਪਰ ਇਹ ਇੱਥੋਂ ਦੇ ਲੋਕਾਂ ਨੂੰ ਨਹੀਂ। ਮੈਂ ਹੈਰਾਨ ਹੁੰਨਾ ਕਿ ਅੱਜ ਕੱਲ੍ਹ ਬਾਬੇ ਆਨਲਾਈਨ ਸਿੱਖਿਆ ਦਿੰਦੇ, ਟ੍ਰੈਫਿਕ 'ਚ ਕਿੱਦਾਂ ਕਿੱਦਾਂ ਤੁਸੀਂ ਤੁਰਨਾ ਜੀ।
ਹੂੰ।
ਲਓ ਤੁਹਾਨੂੰ ਅੱਜ ਦੀ ਅੱਜ ਦੀ ਮਤਲਬ ਕਿ ਜਨਰੇਸ਼ਨ 'ਚ ਹੋ ਕੇ ਤੁਹਾਨੂੰ ਤੀਜਾ ਬੰਦਾ ਕੋਈ ਸਿਖਾਏਗਾ ਕਿ ਟ੍ਰੈਫਿਕ 'ਚ ਕਿੱਦਾਂ ਤੁਰਨਾ?
ਜੀ। ਹੂੰ।
ਮਤਲਬ ਕਿ ਉਹ ਉਹ ਦੱਸਣਗੇ ਸਵੇਰੇ ਸੈਰ ਕਰਨੀ ਚਾਹੀਦੀ ਆ।
ਉਹ ਵੇਂਦੇ ਵੇਂਦੇ ਟ੍ਰੈਫਿਕ 'ਚ ਫਸ ਹੋਰ ਜਾਂਦੇ ਹੈ। ਹੂੰ।
ਅਧਿਆਤਮ ਵਾਲੇ ਕਿ ਸਾਨੂੰ ਆਪਣੇ ਸਿਹਤ ਦਾ ਘੱਟੋ ਘੱਟ ਇਹ ਨਹੀਂ ਖਿਆਲ ਯਾਰ ਕਿ ਅਸੀਂ ਕੀ ਕਰਨਾ ਕੀ ਖਾਣਾ।
ਜੀ। ਜੀ।
ਮਤਲਬ ਕਿ ਬੇਹਯਾ ਹੋਏ ਪਏ ਨੇ ਲੋਕੀ। ਤੇ ਇਹ ਪਖੰਡੀ ਜਿਹੜੇ, ਮੈਨੂੰ ਸੱਚਮੁੱਚ ਗੁੱਸਾ ਚੜਦਾ ਪਿਆ ਇਹਨਾਂ ਚੀਜ਼ਾਂ ਤੇ।
ਜੀ। ਬਿਲਕੁਲ ਜੀ, ਦੁੱਖ ਹੁੰਦਾ ਹੈ ਇੰਨੇ ਸਾਰੇ ਲੋਕਾਂ ਦੀ ਅ, ਜਿਹੜੀ ਹਾਂ।
ਬੱਚੇ ਮਰ ਗਏ ਨੇ, ਬੱਚੇ ਮਰ ਗਏ। ਮੇਰੇ ਕੋਲ ਕਿਤੇ ਆ ਜਾਵੇ ਪਖੰਡੀ ਤੇ ਸਵਾਲ ਤੋਂ ਇਲਾਵਾ ਹੋਰ ਹੋਰ ਵੀ ਕੁਝ ਹੋ ਸਕਦਾ ਜੋ ਪੁਰਾਣੇ ਸਮੇਂ 'ਚ ਕਰਦੇ ਕੁਰਦੇ ਰਹੇ ਆ।
ਜੀ ਬਿਲਕੁਲ, ਬਹੁਤ ਸਾਰੇ ਇਸ ਟਾਈਮ ਬਹੁਤ ਸਾਰੇ ਹਿੰਦੁਸਤਾਨੀ ਲੋਕ ਜਿਹੜੇ ਆ ਉਹ ਸੋਚ ਰਹੇ ਹੋਣਗੇ ਉਹ ਗੱਲਾਂ।
ਤਾਂ ਮਤਲਬ ਕਿ ਬੇਵਕੂਫ ਬਣਾਇਆ ਤੇ ਬੇਵਕੂਫ ਬਣ ਰਹੇ ਆ ਲੋਕੀ ਇੱਥੇ।
ਜੀ। ਹੂੰ।
ਮਤਲਬ ਕਿ ਭੀੜ ਦਾ ਤਾਂ ਬਈ ਹਿੱਲਿਆ ਪਿਆ ਸਾਰਾ ਸਿਸਟਮ।
ਹੂੰ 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 ਬਿਲਕੁਲ ਜੀ ਬਿਲਕੁਲ।
ਕੋਈ ਚਾਰ ਭਾਵੁਕ ਗੱਲਾਂ ਕਰਦੇ, ਇਹ ਉਹਦੇ ਮਗਰ ਤੁਰ ਪੈਂਦੇ, ਉਹਨੂੰ ਹੀਰੋ ਬਣਾ ਦਿੰਦੇ ਨੇ।
ਹੂੰ ਜੀ।
ਕੋਈ ਚਾਰ ਜੋੜ ਕੇ ਟੁੱਟ ਕੇ ਇਹਨਾਂ ਨੂੰ ਸੁਣਾ ਦੇਵੇ, ਇਹਨਾਂ ਨੂੰ ਇਹ ਲੱਗਦਾ ਕਿ ਬਸ ਨਰਕ ਸੁਰਗ ਤੇ ਹੁਣ ਕੱਟਿਆ ਗਿਆ ਸਭ ਕੁਛ ਕੇ ਮੁਕਤੀ ਮਿਲ ਜਾਣੀ ਆ, ਮੈਂ ਲੱਗ ਜੋ ਚਰਨੀ ਇਹਦੇ।
ਹੂੰ। ਜੀ।
ਤਾਂ ਉਹ ਚਰਨੀ ਲਵਾਉਂਦਾ ਲਵਾਉਂਦਾ ਵੇਖ ਲਓ ਕਿ ਰੋਲ ਕੇ ਰੱਖ ਦਿੱਤਾ, ਚਰਨਾਂ ਦੇ ਥੱਲੇ ਹੀ ਰੋਲ ਕੇ ਰੱਖ ਦਿੱਤਾ ਲੋਕਾਂ ਦੇ।
ਚਰਨਾਂ 'ਚ ਹੀ ਰੋਲ ਤਾਂ ਫਿਰ। ਜੀ। ਮਿੰਟੂ ਜੀ, ਕੁਛ ਕਮੈਂਟ ਲੈਣੇ ਆ। ਸੰਦੀਪ ਕੌਰ ਕਹਿੰਦੇ ਕਿ ਇੰਸਟਾਗ੍ਰਾਮ ਤੇ ਇੱਕ ਹਿਸਟੋਰੀਅਨ ਆ ਸਿਮਰ ਸਿੰਘ, ਉਹਦੇ ਕਹਿੰਦੇ ਚੌਦਾਂ ਹਜ਼ਾਰ ਹੀ ਫੋਲੋਅਰ ਨੇ ਤੇ ਉਹਨੇ ਗਿਆਰਾਂ ਰਿਕਾਰਡ ਬਣਾਏ ਆ। ਭਾਈ ਉਹ ਉਹਦੇ ਕੋਲੇ ਪਖੰਡ ਨਹੀਂ ਆਉਂਦੇ ਹੋਣੇ ਫਿਰ, ਉਹਨੂੰ ਲੋਕ ਜੋੜਨੇ ਨਹੀਂ ਆਉਂਦੇ ਹੋਣੇ।
ਜੀ ਬਸ ਉਹੀ ਹੈ ਨਾ ਜੀ ਕਿ ਅੱਜ ਕੱਲ੍ਹ ਇਹਨਾਂ ਜਿਹੜੇ ਬੰਦੇ ਆ ਜਿਨ੍ਹਾਂ 'ਚ ਗੁਣ ਹੁੰਦੇ ਆ, ਜਿਨ੍ਹਾਂ 'ਚ ਕੁਆਲਿਟੀਜ਼ ਹੁੰਦੀਆਂ, ਜੋ ਮਿਹਨਤੀ ਹੁੰਦੇ ਆ, ਉਹਨਾਂ ਦੇ ਚਾਹੁਣ ਵਾਲੇ ਘੱਟ ਆ, ਇਹੋ ਜਿਹੇ ਪਖੰਡੀਆਂ ਦੇ ਚਾਹੁਣ ਵਾਲੇ ਤੇ ਬਈ ਲੱਖਾਂ ਕਰੋੜਾਂ 'ਚ ਕੋਈ ਦਾਅਵਾ ਕਰਦਾ ਸਾਡੇ ਇੰਨੇ ਫੋਲੋਅਰ ਹੈ, ਇੰਨੇ ਲੱਖ ਫੋਲੋਅਰ ਹੈ ਡੇਰੇ ਦੇ, ਕੋਈ ਕਹਿੰਦਾ ਇੰਨੇ ਕਰੋੜ ਫੋਲੋਅਰ ਹੈ।
ਜੀ। ਹੂੰ ਹੂੰ ਹੂੰ।
ਆਸਥਾ ਆਪਣੀ ਜਗ੍ਹਾ, ਸ਼ਰਧਾ ਆਪਣੀ ਜਗ੍ਹਾ, ਪਰ ਪਖੰਡ ਜਿਹੜਾ ਨਾ, ਕਿਉਂਕਿ ਆਪਣੇ ਸੰਵਿਧਾਨ ਦੇ ਵਿੱਚ ਸਾਇੰਟੀਫਿਕ ਸੋਚ ਨੂੰ ਤਰਜੀਹ ਦਿੱਤੀ ਗਈ ਆ।
ਉਹ ਮਾੜਾ ਹੀ ਮਾੜਾ। ਜੀ ਬਿਲਕੁਲ ਬਿਲਕੁਲ ਬਿਲਕੁਲ।
ਦੇਖੋ ਕਿੱਡੀ ਖੂਬਸੂਰਤੀ ਹੈ ਇਸ ਸੰਵਿਧਾਨ ਦੀ ਕਿ ਤੁਹਾਨੂੰ ਆਪਣੀਆਂ ਜੋ ਧਾਰਮਿਕ ਪ੍ਰੈਕਟਿਸਿਸ ਨੇ ਉਹ ਕਰਨ ਦੀ ਇਜਾਜ਼ਤ ਆ, ਕੁਝ ਵੀ ਕਰੋ, ਪਰ ਯਾਨੀ ਸਰਕਾਰ ਦੀ ਜ਼ਿੰਮੇਵਾਰੀ ਬਣਾਈ ਗਈ ਆ ਕਿ ਤੁਸੀਂ ਲੋਕਾਂ 'ਚ ਸਾਇੰਟੀਫਿਕ ਤਰੀਕੇ ਦੀ ਜਿਹੜੀ ਸੋਚ ਆ ਨਾ ਉਹ ਵਧਾਉਣੀ ਆ।
ਜੀ। ਹੂੰ। ਬਿਲਕੁਲ। ਜੀ।
ਤੇ ਸਾਡਾ ਤੇ ਪ੍ਰਧਾਨ ਮੰਤਰੀ ਤੁਹਾਨੂੰ ਪਤਾ ਹੀ ਆ, ਉਹ ਕਿੱਦਾਂ ਉਹ ਤੇ ਕੀ ਕਰਦਾ, ਗੋਬਰ ਤੋਂ ਚਾਹ ਬਣਾ ਦਿੰਦਾ ਤੇ ਪਤਾ ਨਹੀਂ ਕਿਹੜੀ ਉਹ ਸੀਵਰੇਜ ਦੀ ਗੈਸ ਤੋਂ ਚਾਹ ਬਣਵਾ ਦਿੰਦਾ।
ਪਰ ਮਿੰਟੂ ਜੀ ਹਾਂ, ਮੈਂ ਉਹੀ ਕਹਿਣ ਲੱਗਿਆ ਸੀ ਮੈਂ ਉਹੀ ਕਹਿਣ ਲੱਗਿਆ ਸੀ ਇਸ ਮੁਲਕ ਦਾ ਦੁਖਾਂਤ ਹੀ ਇਹ ਹੈ ਵੀ ਇੱਥੇ ਦੀ ਸਾਰੀ ਰਾਜਨੀਤੀ ਧਰਮ ਤੇ ਚੱਲਦੀ ਹੈ ਨਾ ਜੇ।
ਕਮਾਲ ਦੀ ਗੱਲ ਹੈ ਜੀ। ਨਹੀਂ, ਰਾਜਨੀਤੀ ਜੇ ਧਰਮ ਤੋਂ ਗਾਈਡੈਂਸ ਲੈ ਕੇ ਚੱਲੇ ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਹੂੰ। ਜੀ।
ਧਰਮ ਧਰਮ ਕਦੇ ਵੀ ਇਹ ਤੇ ਨਹੀਂ ਨਾ ਕਹਿਣਗੇ ਕਿ ਤੁਸੀਂ ਬਈ ਲੋਕਾਂ ਨੂੰ ਪਿੱਛਾਂ ਖਿੱਚ ਲਓ, ਲੋਕਾਂ 'ਚ ਫਿਰਕੂ ਵੰਡ ਪਾਓ।
ਹੂੰ ਜੀ ਬਿਲਕੁਲ। ਹੂੰ।
ਧਰਮ ਤੇ ਸਗੋਂ ਮਾਰਗਦਰਸ਼ਨ ਕਰਦੇ ਆ ਨਾ।
ਜੀ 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 ਜੀ।
ਆ ਜਿਵੇਂ ਸਿੱਖ ਸਿੱਖਇਜ਼ਮ ਦੇ ਵਿੱਚ ਤੇ ਵਿਸ਼ੇਸ਼ ਇੱਕ ਤਰਜੀਹ ਦਿੱਤੀ ਗਈ ਆ, ਪਰ ਉਹ ਵਿਸ਼ੇਸ਼ ਤਰਜੀਹ ਦਾ ਜ਼ਿਕਰ ਕਰਦਿਆਂ ਕਰਦਿਆਂ, ਉਹਦੀ ਗੱਲ ਕਰਦਿਆਂ ਕਰਦਿਆਂ, ਉਹਦੇ ਸਿਧਾਂਤ ਨੂੰ ਦੁਹਰਾਉਂਦਿਆਂ ਦੁਹਰਾਉਂਦਿਆਂ ਉਹ ਰਾਜਨੀਤੀ ਨੂੰ ਕਿਸ ਪਾਸੇ ਲੈ ਗਏ ਨੇ, ਮਸਲਾ ਤੇ ਉਹ ਆ।
ਹੂੰ ਹੂੰ ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ। ਅੰਮ੍ਰਿਤਪਾਲ ਸਿੰਘ ਕਹਿੰਦੇ ਅੰਨੀ ਸ਼ਰਧਾ ਦਾ ਨਤੀਜਾ ਹੈ, ਇਸੇ ਕਰਕੇ ਹਾਦਸਾ ਹੋਇਆ। ਸਤਨਾਮ ਪਾਲੀਆ ਜੀ ਕਹਿੰਦੇ ਮੋਦੀ ਪਾਰਲੀਮੈਂਟ ਵਿਕਸਿਤ ਦੇਸ਼ ਦੀਆਂ ਡੀਂਗਾਂ ਮਾਰ ਰਿਹਾ ਪਾਰਲੀਮੈਂਟ ਵਿੱਚ, ਪਰ ਉਧਰ ਐਂਬੂਲੈਂਸ ਨਹੀਂ ਲੱਭ ਰਹੀ ਸੀ ਕਹਿੰਦੇ।
ਵਿਕਸਿਤ ਦੇਸ਼ ਦੱਸੋ, ਡੇਢ ਘੰਟਾ ਉੱਥੇ ਕੋਈ ਬੌੜਿਆ ਨਹੀਂ ਹੈ, ਉਹ ਨੱਸ ਗਏ ਜਿਹੜੇ ਇਹਨਾਂ ਦੇ ਵਲੰਟੀਅਰ ਸੀਗੇ।
ਜੀ ਜੀ ਜੀ। ਹੂੰ।
ਤੇ ਗੱਲ ਤੇ ਇਹੋ ਆ ਨਾ ਕਿ ਤੁਸੀਂ ਇੱਕ ਮਿੰਟ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਵਾਂ। ਤੁਸੀਂ ਮੋਹਾਲੀ ਦੇ ਵਿੱਚ ਨਾ ਕਿਸੇ ਫੇਜ਼ 'ਚ ਰੱਖ ਲਓ, ਮਾਰਕੀਟ ਦੇ ਵਿੱਚ ਨਾ, ਉਹ ਜਿਹੜੀ ਮਾਰਕੀਟ ਹੁੰਦੀ ਹੈ, ਰਾਤ ਨੂੰ ਦਸ ਵਜੇ ਦਾ ਕੋਈ ਪ੍ਰੋਗਰਾਮ ਰੱਖ ਲਓ ਵੀ ਮੈਂ ਮੈਨੂੰ ਜਗ੍ਹਾ ਚਾਹੀਦੀ, ਜਾਂ ਪਾਰਕ 'ਚ ਜਗ੍ਹਾ ਵਾ ਮੰਗ ਲਓ ਉਹਨਾਂ ਤੋਂ।
ਜੀ। ਹੂੰ ਹੂੰ ਹੂੰ। ਜੀ ਜੀ।
ਅਰੇ ਬਾਈ, ਤੁਹਾਨੂੰ ਇੰਨੀਆਂ ਐਨ ਓ ਸੀ ਲੈਣੀਆਂ ਪੈਣਗੀਆਂ ਕਿ ਤੁਹਾਡੀ ਵਾਟ ਲੱਗ ਜਾਏਗੀ।
ਹੂੰ।
ਫਾਇਰ ਵਾਲਿਆਂ ਦੀ ਜੀ, ਨਿਗਮ ਵਾਲਿਆਂ ਦੀ ਜੀ, ਫਲਾਣੇ ਦੀ, ਢਮਕਾਣੇ ਦੀ।
ਜੀ।
ਮੇਰਾ ਸਵਾਲ ਹੈ, ਤੁਸੀਂ ਦੂਜੇ ਪਾਸੇ ਨਾ ਜਾਓ, ਪੰਜਾਬ ਦੇ ਵਿੱਚ ਵੀ ਇੱਥੇ ਇੱਕ ਧਮਾਕਾ ਹੋ ਗਿਆ ਸੀਗਾ ਨਗਰ ਕੀਰਤਨ ਦੇ ਦੌਰਾਨ ਸ਼ਾਇਦ ਥੋੜਾ ਸਮਾਂ ਪਹਿਲਾਂ, ਕੁਝ ਮਹੀਨੇ ਪਹਿਲਾਂ, ਮਾਝੇ 'ਚ।
ਜੀ। ਹੂੰ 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 ਹੂੰ। ਜੀ। ਹੂੰ।
ਮਤਲਬ ਕਿ ਇੱਥੇ ਜੇ ਆਮ ਬੰਦੇ ਨੇ ਕੋਈ ਆਯੋਜਨ ਕਰਨਾ ਹੋਵੇ ਨਾ ਇਹੋ ਜਿਹੇ ਸ਼ਹਿਰਾਂ 'ਚ, ਤਾਂ ਮਤਲਬ ਕਿ ਤੁਹਾਨੂੰ ਐਨ ਓ ਸੀ ਲੈਣ ਲੱਗਿਆ ਨਾ ਪਸੀਨੇ ਛੁੱਟ ਜਾਣਗੇ।
ਜੀ। ਹੂੰ। ਜੀ।
ਇਹ ਜਦੋਂ ਇਸ ਤਰ੍ਹਾਂ ਦੇ ਆਯੋਜਨ ਰੱਖਦੇ ਆ, ਇਹ ਤੇ ਸਗੋਂ ਜਿਹੜੇ ਨੇਤਾ ਹੈ ਉਹ ਉੱਥੇ ਪਹੁੰਚਦੇ ਨੇ ਵੋਟਾਂ ਪੱਕੀਆਂ ਕਰਨ ਵਾਸਤੇ, ਤੇ ਜਿਹੜੇ ਅਫਸਰਸ਼ਾਹੀ ਆ ਉਹ ਕਦੇ ਇਹੋ ਜਿਹੇ ਆਯੋਜਨਾਂ ਤੇ ਜਾ ਕੇ ਕੋਈ ਕੁੰਡਾ ਧਰਦੀ ਨਹੀਂ ਕਿ ਭਾਈ ਕਿਤੇ ਆਪਦਾ ਕੁੰਡਾ ਕਰਵਾ ਕੇ ਨਾ ਬਹਿ ਜਾਈਏ।
ਆਪ ਜਾਂਦੇ ਨੇ। ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸੋ ਇਸ ਵਾਸਤੇ ਇਹ ਇਸ ਦੇਸ਼ ਦੀ ਬਦਕਿਸਮਤੀ ਹੈ ਜੀ।
ਜੀ।